ਲੋਹੇ ਦੇ ਬਰਤਨ ਵਿੱਚ ਖਾਣਾ ਪਕਾਉਣ ਦੇ ਨਾਲ ਜਿਹੜੇ ਸਾਡੇ ਸਰੀਰ ਦੇ ਵਿੱਚ ਆਇਰਨ ਦੀ ਕਮੀ ਨਹੀਂ ਹੁੰਦੀ ਹੈ, ਖੂਨ ਦੀ ਕਮੀ ਨਹੀਂ ਹੁੰਦੀ ਹੈ। ਔਰ ਉਸ ਤੋਂ ਵੀ ਇਲਾਵਾ ਅਗਰ ਮੈਂ ਗੱਲ ਕਰਾਂ ਤਾਂ ਥਕਾਵਟ, ਆਲਸ ਦੀ ਸਮੱਸਿਆ ਜਿਨ੍ਹਾਂ ਨੂੰ ਰਹਿੰਦੀ ਹੈ ਨਾ, ਉਹਨਾਂ ਲਈ ਵੀ ਇੱਥੇ ਬਹੁਤ ਫਾਇਦਾ ਹੋਣ ਵਾਲਾ ਹੈ। ਪੁਰਾਣੇ ਸਮਿਆਂ ਦੇ ਵਿੱਚ ਜੋ ਹੈ ਹਰ ਘਰ ਦੇ ਵਿੱਚ ਜੋ ਹੈ ਜ਼ਰੂਰ ਲੋਹੇ ਦੀ ਕੜਾਹੀ ਵੀ ਹੁੰਦੀ ਸੀ, ਜਿਸ ਦੇ ਵਿੱਚ ਖਾਣਾ ਪਕਾਇਆ ਜਾਂਦਾ ਸੀ। ਸੋ ਅਗਰ ਕਿਸੇ ਦੇ ਵਿੱਚ ਵੀ ਖੂਨ ਦੀ ਕਮੀ, ਆਇਰਨ ਦੀ ਕਮੀ ਹੈ ਤਾਂ ਜ਼ਰੂਰ ਆਪਣਾ ਖਾਣਾ ਜੋ ਹੈ ਤੁਸੀਂ ਸਬਜ਼ੀ ਜਿਹੜੀ ਬਣਾਣੀ ਹੈ ਉਹ ਤੁਸੀਂ ਲੋਹੇ ਦੀ ਕੜਾਹੀ ਦੇ ਵਿੱਚ, ਲੋਹੇ ਦੇ ਬਰਤਨ ਵਿੱਚ ਬਣਾ ਸਕਦੇ ਹੋ। ਅਗਲੀ ਗੱਲ ਕਰ ਲਈਏ ਜੀ, ਜਿਹੜੇ ਤਾਂਬੇ ਦੇ ਬਰਤਨ ਨੇ, ਕਈ ਵਾਰੀ ਅਸੀਂ ਦੇਖਦੇ ਹਾਂ ਤਾਂਬੇ ਦਾ ਗਲਾਸ ਹੁੰਦਾ ਹੈ, ਤਾਂਬੇ ਦਾ ਜੱਗ ਹੁੰਦਾ ਹੈ, ਉਸਦੇ ਵਿੱਚ ਅਗਰ ਪਾਣੀ ਰੱਖ ਕੇ ਤੁਸੀਂ ਸਾਰੀ ਰਾਤ ਉਹਦੇ ਵਿੱਚ ਪਾਣੀ ਭਰ ਕੇ ਰੱਖੋ, ਅਗਲੇ ਦਿਨ ਸਵੇਰੇ ਪੀ ਲੈਂਦੇ ਹੋ, ਤਾਂ ਜਿਨ੍ਹਾਂ ਨੂੰ ਵੀ ਜੋ ਹੈ ਗੈਸ ਦੀ ਪ੍ਰੋਬਲਮ ਰਹਿੰਦੀ ਹੈ, ਐਸਿਡਿਟੀ ਦੀ ਪ੍ਰੋਬਲਮ ਰਹਿੰਦੀ ਹੈ, ਹਾਈ ਬੀਪੀ ਦੀ ਪ੍ਰੋਬਲਮ ਰਹਿੰਦੀ ਹੈ, ਪੇਟ ਦਰਦ, ਕਬਜ਼ ਦੀ ਪ੍ਰੋਬਲਮ ਰਹਿੰਦੀ ਹੈ, ਜੋੜਾਂ ਦਾ ਦਰਦ ਦੀ ਪ੍ਰੋਬਲਮ ਹੈ, ਉਹਨਾਂ ਸਭ ਸਮੱਸਿਆਵਾਂ ਦੇ ਵਿੱਚ ਜੋ ਹੈ ਇਹ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ। ਸੋ ਤਾਂਬੇ ਦੇ ਬਰਤਨ ਦਾ ਪਾਣੀ ਪੀਣਾ ਆਪਣੇ ਆਪ ਵਿੱਚ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਅਗਲੀ ਗੱਲ ਕਰਾਂਗੀ ਜੀ, ਮਿੱਟੀ ਦੇ ਬਰਤਨ ਦੇ ਵਿੱਚ ਖਾਣਾ ਪਕਾਉਣ ਦੇ ਕੀ ਕੀ ਫਾਇਦੇ ਨੇ। ਪੁਰਾਣੇ ਸਮਿਆਂ ਵਿੱਚ ਤਾਂ ਮਿੱਟੀ ਦੇ ਬਰਤਨ ਹੀ ਹੁੰਦੇ ਸੀ ਜਿਨ੍ਹਾਂ ਵਿੱਚ ਖਾਣਾ ਪਕਾਇਆ ਜਾਂ ਸਬਜ਼ੀ ਪਕਾਈ ਜਾਂਦੀ ਸੀ, ਜਿਸ ਦੇ ਨਾਲ ਢੇਰੋਂ ਪੋਸ਼ਕ ਤੱਤ ਮਿਲਦੇ ਸੀ। ਦੇਖੋ, ਸਭ ਤੋਂ ਖਾਸ ਗੱਲ ਕੀ ਰਹਿੰਦੀ ਹੈ, ਜਦੋਂ ਅਸੀਂ ਮਿੱਟੀ ਦੇ ਭਾਂਡੇ ਵਿੱਚ ਸਬਜ਼ੀ ਬਣਾਉਂਦੇ ਹਾਂ, ਖਾਣਾ ਬਣਾਉਂਦੇ ਹਾਂ ਆਪਣਾ, ਤਾਂ ਜਿਹੜੇ ਵੀ ਸਬਜ਼ੀ ਦੇ ਪੋਸ਼ਕ ਤੱਤ ਹੁੰਦੇ ਨੇ ਨਾ, ਉਹ ਖਤਮ ਨਹੀਂ ਹੁੰਦੇ ਆ, ਬਲਕਿ ਹੋਰ ਜ਼ਿਆਦਾ ਵੱਧ ਵੀ ਜਾਂਦੇ ਨੇ। ਇਹ ਖਾਣਾ ਸਾਡੇ ਦਿਲ ਦੇ ਲਈ ਬਹੁਤ ਜ਼ਿਆਦਾ ਸਿਹਤਮੰਦ ਰਹਿੰਦਾ ਹੈ, ਹਾਜ਼ਮੇ ਲਈ ਬਹੁਤ ਅੱਛਾ ਰਹਿੰਦਾ ਹੈ। ਜਿਨ੍ਹਾਂ ਨੂੰ ਵੀ ਹਾਜ਼ਮੇ ਨੂੰ ਲੈ ਕੇ ਪ੍ਰੋਬਲਮ ਹੈ, ਉੱਥੇ ਵੀ ਇਹ ਬਹੁਤ ਜ਼ਿਆਦਾ ਮਦਦ ਕਰਦਾ ਹੈ। ਸੋ ਜਿੰਨਾ ਹੋ ਸਕੇ ਸਾਨੂੰ ਪਲਾਸਟਿਕ ਦੇ ਜਿਹੜੇ ਬਰਤਨ ਨੇ ਉਹਨਾਂ ਦੇ ਵਿੱਚ ਗਰਮ-ਗਰਮ ਖਾਣਾ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਅਸੀਂ ਤੇਜ਼ ਗਰਮ ਜਿਹੜੀ ਸਬਜ਼ੀ ਹੈ ਜਾਂ ਕੁਝ ਵੀ ਤੁਸੀਂ ਖਾ ਰਹੇ ਹੋ, ਪਲਾਸਟਿਕ ਦੇ ਬਰਤਨ ਵਿੱਚ ਪਾਉਂਦੇ ਹੋ, ਤਾਂ ਕਿਤੇ ਨਾ ਕਿਤੇ ਉਹ ਤੇਜ਼ ਹੀਟ ਦੇ ਨਾਲ, ਤੇਜ਼ ਤਾਪਮਾਨ ਦੇ ਨਾਲ ਉਹ ਪਲਾਸਟਿਕ ਦੇ ਕੁਝ ਅਣ ਜਿਹੜੇ ਨੇ, ਕੁਝ ਅੰਸ਼ ਜਿਹੜੇ ਨੇ, ਉਹ ਤੁਹਾਡੇ ਖਾਣੇ ਵਿੱਚ ਆਉਂਦੇ ਨੇ ਤੇ ਤੁਹਾਡੇ ਖਾਣੇ ਦੇ ਨਾਲ ਤੁਹਾਡੇ ਸਰੀਰ ਵਿੱਚ ਜਾਂਦੇ ਨੇ, ਜਿਸ ਕਰਕੇ ਅਸੀਂ ਅੱਜ ਕੱਲ੍ਹ ਦੇਖ ਰਹੇ ਹਾਂ ਕਿ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੱਧ ਰਹੀਆਂ, ਜਿਨ੍ਹਾਂ ਵਿੱਚ ਸਭ ਤੋਂ ਵੱਡਾ ਅਸੀਂ ਕਾਰਨ ਕੈਂਸਰ ਦਾ ਇਹ ਮੰਨ ਸਕਦੇ ਹਾਂ ਕਿ ਖਾਣਾ ਖਾਣ ਦੇ ਲਈ, ਪੈਕਿੰਗ ਦੇ ਲਈ ਬਹੁਤ ਜ਼ਿਆਦਾ ਪਲਾਸਟਿਕ ਦਾ ਉਪਯੋਗ ਕੀਤਾ ਜਾਂਦਾ ਹੈ, ਜੋ ਕਿ ਬਹੁਤ ਜ਼ਿਆਦਾ ਹਾਨੀਕਾਰਕ ਹੈ, ਬਹੁਤ ਜ਼ਿਆਦਾ ਡੇਂਜਰਸ ਹੈ। ਇਸੇ ਲਈ ਜ਼ਰੂਰ ਅਸੀਂ ਕੋਸ਼ਿਸ਼ ਸਾਨੂੰ ਕਰਨੀ ਚਾਹੀਦੀ ਹੈ ਜਿਹੜੇ ਸਾਡੇ ਪੁਰਾਣੇ ਤੌਰ ਤਰੀਕੇ ਹੁੰਦੇ ਸੀ ਖਾਣਾ ਬਣਾਉਣ ਦੇ, ਉਹਨਾਂ ਨੂੰ ਹੀ ਅਪਣਾਈਏ ਔਰ ਜ਼ਰੂਰ ਇਹਨਾਂ ਚੀਜ਼ਾਂ ਨੂੰ ਅਪਲਾਈ ਕਰਦੇ ਹੋਏ ਖੁਦ ਨੂੰ ਤੇ ਆਪਣੇ ਪਰਿਵਾਰ ਨੂੰ ਸਿਹਤਮੰਦ ਰੱਖ ਸਕੀਏ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਕਰ ਦੇਣਾ, ਚੈਨਲ ਨੂੰ ਵੀ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰ ਲੈਣਾ।